ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਉਹ ਜਿਹੜੇ ਦੋ ਮੁੰਡੇ ਨਾਲ ਆਏ ਸੀ, ਉਹਨਾਂ ਨੇ ਪਿੱਛੋਂ ਮੇਰੇ ਭਰਾ ਦੀਆਂ ਬਾਹਾਂ ਫੜ ਲਈਆਂ। ਕੇਸ਼ਵ ਨੇ ਉਹਦੇ ਇੱਟ ਮਾਰੀ, ਉਹਦੀ ਮਾਂ ਨੇ ਇੱਟ ਫੜਾਈ ਉਹਨੂੰ, ਕਹਿੰਦੀ ਇਹਦਾ ਸਿਰ ਪਾੜ ਇਹਦਾ ਕਹਿੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਂਢ ਗੁਆਂਢ ਦੇ ਵਿੱਚ ਅਕਸਰ ਬਹਿਸਬਾਜ਼ੀ ਚੱਲਦੀ ਹੈ, ਅਕਸਰ ਨੋਕ-ਝੋਕ ਹੁੰਦੀ ਰਹਿੰਦੀ ਹੈ, ਪਰ ਇਹ ਬਹਿਸਬਾਜ਼ੀ, ਇਹ ਨੋਕ-ਝੋਕ ਅਗਰ ਲੜਾਈ ਝਗੜੇ ਦਾ ਰੂਪ ਲੈ ਲਵੇ ਤਾਂ ਉਹ ਕਈ ਵਾਰ ਬਹੁਤ ਜ਼ਿਆਦਾ ਘਾਤਕ ਵੀ ਸਾਬਿਤ ਹੋ ਜਾਂਦੀ ਹੈ। ਕੁਝ ਅਜਿਹਾ ਹੀ ਮਾਮਲਾ ਲੁਧਿਆਣਾ ਦੇ ਸੱਤ ਨੰਬਰ ਡਿਵੀਜ਼ਨ ਅਧੀਨ ਪੈਂਦੇ ਵਿਸ਼ਵਕਰਮਾ ਨਗਰ ਗਲੀ ਨੰਬਰ ਇੱਕ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਗੁਆਂਢ ਵਿੱਚ ਰਹਿੰਦੇ ਇੱਕ ਮੁੰਡੇ ਨੇ ਉਸ ਦੇ ਸਾਹਮਣੇ ਰਹਿਣ ਵਾਲੇ ਮੁੰਡਿਆਂ ਨੂੰ ਮਨਾ ਕੀਤਾ ਕਿ ਤੁਸੀਂ ਗਲੀ ਦੇ ਵਿੱਚ ਆਪਣੇ ਘਰ ਦੇ ਸਾਹਮਣੇ ਜਮਾਵੜਾ ਲਗਾ ਕੇ ਨਾ ਖੜੇ ਹੋਵੋ। ਬਸ ਫੇਰ ਕੀ ਸੀ, ਇੱਕ ਦੂਜੇ ਉੱਤੇ ਇੱਟਾਂ ਨਾਲ, ਬੱਟਿਆਂ ਨਾਲ ਪਥਰਾਵ ਸ਼ੁਰੂ ਹੋ ਗਿਆ, ਜਿਸ ਦੇ ਵਿੱਚ ਧਰਮਿੰਦਰ ਸਿੰਘ ਵਿੱਚ ਬਚਾਵ ਕਰਨ ਵਾਸਤੇ ਆਏ, ਜਿਨ੍ਹਾਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਧਰਮਿੰਦਰ ਆਪ ਇਹਨਾਂ ਦੀ ਬੱਟੇਮਾਰੀ ਦਾ ਸ਼ਿਕਾਰ ਹੋ ਗਏ। ਧਰਮਿੰਦਰ ਦੀ ਛਾਤੀ ਉੱਤੇ ਇੱਟ ਲੱਗੀ ਅਤੇ ਉਹ ਮੌਕੇ ਤੇ ਹੀ ਬੇਹੋਸ਼ ਹੋ ਕੇ ਡਿੱਗ ਗਏ, ਜਿਨ੍ਹਾਂ ਨੂੰ ਇਲਾਕਾ ਵਾਸੀਆਂ ਨੇ ਨੇੜਲੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ, ਪਰ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਜਾਂਚ ਕਰਦਿਆਂ ਹੀ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਆਖਿਰ ਕੀ ਕਹਿਣਾ ਹੈ ਮ੍ਰਿਤਕ ਦੀ ਮਾਂ ਦਾ ਅਤੇ ਉਸ ਦੇ ਭਰਾ ਦਾ, ਆਓ ਸੁਣਦੇ ਹਾਂ।
ਸਾਡੇ ਘਰ ਦੇ ਸਾਹਮਣੇ ਆ ਗਏ ਜੀ ਆਹ ਗੁਆਂਢੀਆਂ ਦਾ ਮੁੰਡਾ ਜੀ, ਦੋ ਮੁੰਡੇ ਨਾਲ ਲੈ ਕੇ ਨਜਾਇਜ਼ ਖੜ੍ਹਦਾ, ਤਿੰਨ ਮਹੀਨੇ ਹੋ ਗਏ। ਮੈਂ ਇਹਨਾਂ ਨੂੰ ਅੱਜ ਰੋਕਿਆ, ਅੱਗੇ ਵੀ ਕਈ ਵਾਰ ਸਮਝਾਇਆ ਵੀ ਗੇਟ ਦੇ ਮੂਹਰੇ ਕਾਕਾ ਨਹੀਂ ਖੜੀਦਾ ਹੁੰਦਾ। ਅੱਜ ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗੇਟ ਦੇ ਅੱਗੇ ਨਾ ਖੜ੍ਹੋ, ਅੱਗੇ ਪਿੱਛੇ ਹੋ ਕੇ ਖੜ੍ਹ ਜਾਓ। ਆਹ ਸਾਨੂੰ ਕਹਿਣ ਲੱਗੇ, ਕਹਿੰਦੇ ਅਸੀਂ ਅਸੀਂ ਸੜਕ 'ਤੇ ਖੜ੍ਹੇ ਹਾਂ, ਗਲੀ 'ਚ ਖੜ੍ਹੇ ਹਾਂ ਅਸੀਂ, ਤੁਸੀਂ ਸਾਡਾ ਕੀ ਕਰ ਲੂੰਗੇ, ਸਰਕਾਰੀ ਸੜਕ ਆ। ਉਹ ਮੈਂ ਕਿਹਾ ਪੁੱਤ ਇੱਦਾਂ ਨਹੀਂ ਕੁਛ ਬੋਲੀਦਾ ਹੁੰਦਾ, ਗਲਤ ਗੱਲ ਆ। ਇਹਦੇ ਵਿੱਚ ਜੀ ਹੱਥੋਂ ਪਾਈ ਮੇਰੇ ਨਾਲ ਇਹਨਾਂ ਨੇ ਕਰ ਲਈ, ਅਤੇ ਹੱਥੋਂ ਪਾਈ ਕਰ ਲਈ ਅਤੇ ਇਹਦੀ ਮਾਂ ਵੀ ਆ ਗਈ ਅਤੇ ਇਹਦੀ ਭੈਣ ਵੀ ਆ ਗਈ, ਕਿਰਨਾ ਵੀ ਆ ਗਈ ਅਤੇ ਉਹਦੀ ਕੁੜੀ ਵੀ ਆ ਗਈ ਨਾਲ, ਅਤੇ ਦੋ ਮੁੰਡੇ ਉਹ ਅਤੇ ਤੀਜਾ ਕੇਸ਼ਵ। ਇਹਨਾਂ ਨੇ ਜੀ ਮੈਨੂੰ ਫੜ ਕੇ ਉੱਥੇ ਕੁੱਟਮਾਰ ਕੀਤੀ। ਜਾਨੂੰ ਮੇਰਾ ਭਰਾ ਨਾਲ ਦੀ ਦੁਕਾਨ ਦੇ ਵਿੱਚ ਆ ਉਹਦੀ ਹੈ ਜੀ ਕੂਲਰਾਂ ਦੀ ਰਿਪੇਅਰਿੰਗ ਕਰਦਾ, ਉਹ ਛਡਾਣ ਆਇਆ, ਉਹਦਾ ਕੋਈ ਰੋਲ ਨਹੀਂ ਲੜਾਈ 'ਚ, ਕੁਛ ਵੀ ਨਹੀਂ ਹੈਗਾ ਜੀ, ਉਹਦਾ ਛਡਾਣ ਆਇਆ ਜੀ। ਇਹਨਾਂ ਇਹਨਾਂ ਨੇ ਫੜ ਕੇ ਜੀ ਉਹਦੇ ਇੱਟ ਮਾਰੀ ਛਾਤੀ ਦੇ ਉੱਤੇ ਜੀ, ਉਹ ਮੇਰਾ ਭਾਈ ਉੱਥੇ ਹੀ ਗਿਰ ਗਿਆ ਜੀ। ਔਰ ਬਾਅਦ ਦੇ ਵਿੱਚ ਉਹਦੇ ਠੁੱਡਾ ਵੀ ਮਾਰਦੇ ਰਹੇ। ਉਹ ਜਿਹੜੇ ਦੋ ਮੁੰਡੇ ਨਾਲ ਆਏ ਸੀ, ਉਹਨਾਂ ਨੇ ਪਿੱਛੋਂ ਮੇਰੇ ਭਰਾ ਦੀਆਂ ਬਾਹਾਂ ਫੜ ਲਈਆਂ। ਕੇਸ਼ਵ ਨੇ ਉਹਦੇ ਇੱਟ ਮਾਰੀ, ਉਹਦੀ ਮਾਂ ਨੇ ਇੱਟ ਫੜਾਈ ਉਹਨੂੰ, ਕਹਿੰਦੀ ਇਹਦਾ ਸਿਰ ਪਾੜ ਇਹਦਾ, ਕਹਿੰਦੀ ਆਇਆ, ਕਹਿੰਦੀ ਛਡਾਣ ਆਪਣੇ ਭਰਾ ਨੂੰ ਆ। ਉਹ ਮੁੰਡੇ ਦਾ ਕੋਈ ਕਸੂਰ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਕਿਆ ਅਸੀਂ ਆਪਣੇ ਘਰ ਦੇ ਅੱਗੇ ਖੜ੍ਹੇ ਨਜਾਇਜ਼ ਬੰਦੇ ਨੂੰ ਕਹਿ ਨਹੀਂ ਸਕਦੇ ਵੀ ਭਾਈ ਤੁਸੀਂ ਇੱਥੇ ਕਿਉਂ ਖੜ੍ਹੇ ਆ, ਤੇਰਾ ਇੱਥੇ ਕੀ ਕੰਮ ਆ ਖੜ੍ਹਨ ਦਾ ਦੱਸੋ? ਅਤੇ ਮੇਰੇ ਭਰਾ ਦਾ ਉਹਨਾਂ ਨੇ ਮਾਰ ਕੇ ਉੱਥੇ ਮਾਰ ਦਿੱਤਾ। ਮੁੰਡੇ ਦੇ ਜਦੋਂ ਇੱਟ ਵੱਜੀ, ਛਾਤੀ ਦੇ ਵਿੱਚ ਵੱਜੀ ਇੱਟ ਮਾਰੀ ਜੀ ਇਹਨਾਂ ਨੇ ਖੱਬੇ ਪਾਸੇ, ਤੇ ਮੁੰਡਾ ਉੱਥੇ ਹੀ ਗਿਰ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਆਹੀ ਮੈਂ ਮੰਗ ਕਰਦੇ ਹਾਂ ਜੀ, ਇਹਨਾਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ, ਉਹ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ, ਪੰਜਾਂ 'ਤੇ ਕਾਰਵਾਈ ਕੀਤੀ ਜਾਵੇ।
ਚਾਰ ਮੁੰਡੇ ਰੋਜ਼ ਖੜੇ ਕਰਦਾ ਤਾਂ ਉੱਥੇ ਸਾਹਮਣੇ। ਇਹਦਾ ਮੁੰਡਾ ਕਿਰਨਾਂ ਦਾ ਕੇਸ਼ਵ ਤੇ ਮੇਰੇ ਬੜੇ ਮੁੰਡੇ ਨੇ ਇੱਥੇ ਮਸ਼ੀਨਾਂ ਚਲਾਉਂਦੇ ਨੇ ਕਹਿ ਤਾ, ਬੇਟਾ ਇੱਥੇ ਨਾ ਖੜੋ, ਤੁਸੀਂ ਆਪਣੇ ਗੇਟ ਮੂਹਰੇ ਖੜੋ। ਅੱਗੇ ਵੀ ਕਈ ਵਾਰੀ ਰੁਕਿਆ, ਇਹ ਨਹੀਂ ਰੁਕਿਆ। ਜਦ ਇਹ ਨਹੀਂ ਰੁਕਿਆ, ਇਹਦੇ ਮੁੰਡੇ ਨੇ ਚੱਕ ਕੇ ਇੱਟ ਮਾਰੀ, ਭੈਣ ਚੋਦਾ ਕਹਿੰਦਾ ਤੈਨੂੰ ਦੱਸਦਾ। ਉਹ ਮੁੰਡਾ ਹਜੇ ਗੇਟ 'ਚ ਹੀ ਆ, ਇੱਟ ਨਹੀਂ ਲੱਗੀ ਮੇਰੇ ਮੁੰਡੇ ਦੀ, ਬਚਾਅ ਹੋ ਗਿਆ। ਉਹ ਦੂਆ ਦੁਕਾਨ 'ਚੋਂ ਆਇਆ, ਉਹ ਕਹਿੰਦਾ ਯਾਰ ਕਾਹਨੂੰ ਬੋਲਦੇ ਆ, ਜਾਓ ਕਾਕਾ ਉੱਧਰ। ਇੱਥੋਂ ਫੜ ਕੇ ਮੋਢਿਆਂ ਤੋਂ ਧੱਕਾ ਮਾਰ ਕੇ ਪਿੱਛੇ ਨੂੰ ਸੁੱਟਤਾ। ਉਹ ਮੈਂ ਲੁੱਟਦੀ ਓਏ ਪੁੱਤਾ, ਉਹ ਮੇਰਾ ਸਾਰਾ ਪੁੱਤ, ਹਾਏ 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 ਹਾਏ।
ਡਿਵੀਜ਼ਨ ਸੱਤ ਦੇ ਅਧੀਨ ਪੈਂਦੇ ਥਾਣੇ ਦੇ ਮੁਖੀ ਸੁਲੱਖਣ ਸਿੰਘ ਦਾ ਇਸ ਸਾਰੇ ਮਸਲੇ ਦੇ ਉੱਤੇ ਕੀ ਕਹਿਣਾ ਹੈ, ਆਓ ਮਾਰਦੇ ਹਾਂ ਇੱਕ ਨਜ਼ਰ।
ਕੀ ਮਾਮਲਾ ਹੋਇਆ ਇਹ ਸਰ?
ਇੱਥੇ ਅੱਜ ਵਿਸ਼ਵਾ ਵਿਸ਼ ਵਿਸ਼ਵਕਰਮਾ ਨਗਰ ਦੇ ਵਿੱਚ ਨਾ, ਵਿਸ਼ਵਕਰਮਾ ਨਗਰ ਦੇ ਵਿੱਚ ਜਿਹੜਾ ਧਰਮਿੰਦਰ ਕੁਮਾਰ ਉਰਫ ਕਾਲਾ ਆ, ਪੁੱਤਰ ਮੋਹਨ ਲਾਲ, ਇਹਦਾ ਜਿਹੜਾ ਆਪਣੇ ਗੁਆਂਢੀ ਆ ਕੇਸ਼ਵ ਤੇ ਉਹਦੇ ਦੋਸਤ ਅੰਕਰ ਜਗਨ, ਉਹਦੀ ਮਾਂ ਨਾਲ ਝਗੜਾ ਹੋਇਆ ਆ। ਝਗੜਾ ਹੋਣ ਤੋਂ ਬਾਅਦ ਇਹ ਹਸਪਤਾਲ ਲੈ ਕੇ ਗਏ ਆ, ਉੱਥੇ ਉਹਦੀ ਡੈਥ ਹੋ ਗਈ ਆ। ਇਹ ਤਸਦੀਕ ਕਰ ਰਹੇ, ਇਹਨਾਂ ਦਾ ਬਿਆਨ ਲਿਖ ਲੈਣੇ, ਬਿਆਨ ਲਿਖ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਦੀ ਕੀਤੀ ਜਾ ਰਹੀ ਆ ਤੇ ਦੋਸ਼ੀਆਂ ਨੂੰ ਬਹੁਤ ਜਲਦ ਗ੍ਰਿਫ।
ਲੜਾਈਆਂ, ਝਗੜੇ ਅਤੇ ਝੜਪਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਪਰ ਅਜਿਹੀਆਂ ਝੜਪਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ ਕਿ ਉਹ ਕਿਸੇ ਦੀ ਜਾਨ ਲੈ ਲੈਣ। ਹੁਣ ਜਿਨ੍ਹਾਂ ਨੇ ਗਲੀ ਵਿੱਚ ਖੜ ਕੇ ਹੁੜਦੰਗ ਮਚਾਉਣਾ ਹੈ ਜਾਂ ਗਲੀ ਦੇ ਵਿੱਚ ਖੜਨ ਤੋਂ ਜਿਨ੍ਹਾਂ ਨੇ ਵੀ ਮਨਾ ਕੀਤਾ, ਗਲਤੀ ਕਿਸੇ ਦੀ ਵੀ ਹੋਵੇ, ਪਰ ਇੱਕ ਬੇਕਸੂਰ ਦੀ ਜਾਨ ਚਲੀ ਗਈ ਤੇ ਇਹ ਸਿਰਫ ਇੱਕ ਬੇਕਸੂਰ ਦੀ ਜਾਨ ਨਹੀਂ ਗਈ, ਜਿਨ੍ਹਾਂ ਦੇ ਕਰਕੇ ਗਈ ਹੈ ਉਹ ਵੀ ਕਿਤੇ ਨਾ ਕਿਤੇ ਸਜ਼ਾ ਦੇ ਭਾਗੀਦਾਰ ਹੋਣਗੇ। ਤੇ ਜ਼ਿੰਦਗੀਆਂ ਕਿੰਨਿਆਂ ਦੀਆਂ ਕਿੰਨੇ ਸਮੇਂ ਤੱਕ ਰੁਕਣਗੀਆਂ ਤੇ ਕਿੰਨਿਆਂ ਦੀਆਂ ਸਲਾਖਾਂ ਪਿੱਛੇ ਢੁਕਣਗੀਆਂ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਇਸ ਕਰਕੇ ਅਕਸਰ ਸਿਆਣੇ ਕਹਿੰਦੇ ਨੇ ਕਿ ਗੁੰਡਾਗਰਦੀ ਤੋਂ, ਲੜਾਈ ਤੋਂ ਹਮੇਸ਼ਾ ਪਰਹੇਜ਼ ਹੀ ਕਰਨੀ ਚਾਹੀਦੀ ਹੈ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। Gurbani Akhand Bani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।